ਪਰ ਮਿੰਟੂ ਜੀ, ਇੱਕ ਹੋਰ ਬਹੁਤ ਵੱਡੀ ਘਟਨਾ ਕੱਲ੍ਹ ਵਾਪਰੀ ਜਿਹਦੇ 'ਤੇ ਆਪਾਂ ਗੱਲ ਵੀ ਕਰੀ, Ahmedabad Plane Crash ਵਾਲੀ। ਉਹਦੇ 'ਚ ਵੀ ਕਈ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਇੱਕ ਤੇ ਚਲੋ ਪਹਿਲਾਂ ਤਾਂ ਇਹ ਸੀਗਾ ਕਿ ਕੱਲ੍ਹ ਜਦੋਂ ਤੱਕ ਆਪਾਂ ਪ੍ਰੋਗਰਾਮ ਕਰ ਰਹੇ ਸੀਗੇ, ਉਦੋਂ ਤੱਕ ਸੌ ਕੁ ਮੌਤਾਂ ਹੋਈਆਂ ਸੀ, ਜਿਹੜੀ ਆਪਾਂ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ। ਪਰ ਉਸ ਤੋਂ ਬਾਅਦ ਕਹਿੰਦੇ ਕਿ ਬਚਿਆ ਤੇ ਸਿਰਫ ਇੱਕ ਹੀ ਜਾਣਾ ਉਹਨਾਂ ਦੇ ਵਿੱਚੋਂ, ਬਾਕੀ ਲਗਭਗ ਸਾਰਿਆਂ ਦੀ ਮੌਤ ਹੋ ਗਈ। ਇੱਕ ਤੇ ਇਹ ਉਹਦੇ ਵਿੱਚ ਸਵਾਲ ਆ ਰਿਹਾ ਕਿ ਕਾਰਨ ਕੀ ਸੀ? ਕੋਈ ਤਕਨੀਕੀ ਕਾਰਨ ਸੀ, ਕੋਈ ਸਾਜ਼ਿਸ਼ ਸੀ, ਜਾਂ ਫਿਰ ਇੱਕ ਅੱਜ ਵੀ ਕਹਿੰਦੇ ਵੀ ਏਅਰ ਇੰਡੀਆ ਦੇ ਇੱਕ ਜਹਾਜ਼ ਨੂੰ ਬੰਬ ਦੀ ਧਮਕੀ ਹੈ ਜਿਹੜਾ ਥਾਈਲੈਂਡ ਤੋਂ ਦਿੱਲੀ ਨੂੰ ਆ ਰਿਹਾ ਸੀ, ਉਹਦੀ ਵੀ ਐਮਰਜੈਂਸੀ ਲੈਂਡਿੰਗ ਕੀਤੀ ਗਈ, ਕੋਈ ਉਹੋ ਜਿਹਾ ਕਾਰਨ ਸੀ? ਕੀ ਕਾਰਨ ਬਣਿਆ? ਇੱਕ ਪੱਖ ਹੋਰ ਵੀ ਸਾਹਮਣੇ ਆ ਰਿਹਾ ਕਿ ਬਈ ਸ਼ਿਕਾਇਤਾਂ ਇਹਦੀਆਂ ਪਹਿਲਾਂ ਵੀ ਆ ਰਹੀਆਂ ਸੀ, ਤਕਨੀਕੀ ਤੌਰ 'ਤੇ ਪ੍ਰੋਬਲਮਸ ਇਸ ਜਹਾਜ਼ ਦੇ ਵਿੱਚ ਪਹਿਲਾਂ ਵੀ ਸੀਗੀਆਂ। ਤੇ ਸਾਰੇ ਮਸਲਿਆਂ ਦੇ ਵਿੱਚ ਕੋਈ ਸਪਸ਼ਟ ਗੱਲ ਕੋਈ ਸਾਹਮਣੇ ਕੀ ਆਉਂਦੀ ਹੈ?
ਹਾਂਜੀ, ਮੈਂ ਇੱਕ ਰੀਲ ਦੇਖੀ ਆ, ਸ਼ਾਇਦ ਮਰਦੁਲ ਨਾਮ ਦੀ ਆਈਡੀ ਤੋਂ ਸੀਗੀ। ਉਹ ਮਾਡਲ ਟਾਈਪ ਦਾ ਮੁੰਡਾ, ਉਹ ਕਹਿੰਦਾ ਮੈਂ ਤੇ ਮੇਰੀ ਫਰੈਂਡ ਆ ਰਹੇ ਸੀਗੇ, ਮੈਂ ਇਹਦੀ ਯਾਨੀ ਇਸੇ ਏਅਰਲਾਈਨ ਦੀ ਫਲਾਈਟ ਦੀ ਵੀਡੀਓ ਪਾਈ ਸੀਗੀ ਕਿ ਬਾਈ ਬਿਜ਼ਨਸ ਕਲਾਸ ਦੇ ਵਿੱਚ ਛੱਤ ਚੋਰੀ ਆ, ਆਹ ਹੋ ਰਿਹਾ, ਵਾਹ ਹੋ ਰਿਹਾ।
ਜੀ। ਹੂੰ।
ਕਿਸੇ ਨੇ ਗੱਲ ਗੌਲੀ ਨਹੀਂ ਤੇ ਨਤੀਜਾ ਅੱਜ ਤੁਹਾਡੇ ਸਾਹਮਣੇ ਆ।
ਜੀ।
ਇਹ ਮੈਂ ਵੀ ਦੇਖਿਆ ਸੁਣਿਆ।
ਜੀ।
ਪਰ ਦੂਜੇ ਪਾਸੇ ਮੇਰਾ ਇੱਕ ਦੋਸਤ ਇਸੇ ਏਅਰਲਾਈਨ ਦੇ ਵਿੱਚ ਸਫ਼ਰ ਕਰ ਚੁੱਕਾ, ਉਹ ਕਹਿੰਦਾ ਕਿ ਜਹਾਜ਼ ਹੀ ਨਵੇਂ ਨਕੋਰ ਹੈ। ਇੱਧਰ ਉਹ ਲੰਡਨੋਂ ਹੀ ਆਏ ਆ ਪੰਜਾਬ 'ਚ ਤੇ ਫਰਵਰੀ 'ਚ ਆਏ ਸੀ।
ਹੂੰ। ਜੀ।
ਉਹ ਕਹਿੰਦੇ ਵੀ ਇਹ ਚੰਗੀ ਸਰਵਿਸ।
ਹੂੰ।
ਹੁਣ ਦੋਨਾਂ 'ਚ ਇਹ ਵੀ ਇੱਕ ਫਰਕ ਹੈ। ਤੁਸੀਂ ਨੁਕਤਾ ਚੁੱਕਿਆ ਤੇ ਮੈਂ ਵੀ ਅੱਜ ਇੱਕ ਦੋਸਤ ਨਾਲ ਜਿਹੜਾ ਕਿ ਪੰਜਾਬ ਦੀ ਯਾਤਰਾ ਕਰਕੇ ਗਿਆ ਲੰਡਨ, ਮੈਂ ਉਹਦੇ ਨਾਲ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਹਾਂਜੀ, ਕਿਉਂਕਿ ਬੋਇੰਗ, ਅੱਛਾ ਇਹਦੇ ਵਿੱਚ ਸਭ ਤੋਂ ਪਹਿਲਾਂ ਗੱਲ ਇਹ ਕਰ ਲਓ ਕਿ ਬੋਇੰਗ ਜਿਹੜੇ ਆ ਕੰਪਨੀ ਹੈ, ਉਹਦੀ ਸਾਖ ਵੀ ਤੇ ਦਾਅ ਤੇ ਲੱਗ ਗਈ ਨਾ, ਕਿਉਂਕਿ ਕੁਝ ਅਮਰੀਕਾ ਦੇ ਵਿੱਚ ਪਹਿਲਾਂ ਹੀ ਜਾਂਚ ਪੜਤਾਲਾਂ ਤੇ ਕੁਝ ਸਵਾਲਾਤ ਹੈਗੇ ਸੀ, ਪਰ ਉਹਨਾਂ ਨੇ ਕਿਹਾ ਕਿ ਸਾਡੀ ਮਸ਼ੀਨ ਪਰਫੈਕਟ ਹੈ ਬਾਈ, ਇਹਦੇ 'ਚ ਕੋਈ ਨੁਕਸ ਨਹੀਂ ਹੈ।
ਜੀ। ਹੂੰ ਹੂੰ ਹੂੰ। ਦੋਨੇ ਪੱਖ ਹੀ ਹੈ ਫਿਰ ਹੁਣ। ਜੀ। ਜੀ। ਹੂੰ।
ਠੀਕ ਹੈ ਜੀ। ਹੁਣ ਜੇ ਮੰਨ ਲਓ ਟੈਕਨੀਕਲ ਐਰਰ ਨਿਕਲਦੀ ਹੈ ਕੋਈ, ਤਾਂ ਬੋਇੰਗ ਦੀ ਸਾਖ ਤੇ ਵੀ ਬਹੁਤ ਵੱਡਾ ਅਸਰ ਪਊਗਾ, ਕਿਉਂਕਿ ਹਾਲੇ ਵੀ ਉਹਨਾਂ ਦੇ ਕੋਲ ਇੱਕ ਬਹੁਤ ਵੱਡਾ ਆਰਡਰ ਹੈ, ਬਹੁਤ ਵੱਡਾ ਆਰਡਰ ਪੈਂਡਿੰਗ ਪਿਆ ਉਹਨਾਂ ਦੇ ਕੋਲ।
ਬਿਲਕੁਲ ਅਸਰ ਪਏਗਾ ਸਵਾਲ। ਜੀ ਜੀ। ਹੂੰ।
ਦੂਜੀ ਗੱਲ ਕਿ ਇਹ ਇੱਕ ਝਟਕਾ ਏਅਰ ਇੰਡੀਆ ਨੂੰ ਵੀ ਆ, ਜਿਸ ਨੂੰ ਇੰਡੀਆ ਦਾ ਬ੍ਰਾਂਡ ਬਣਾਇਆ ਜਾ ਰਿਹਾ ਸੀਗਾ ਕਿ ਜਿਵੇਂ ਆਪਾਂ ਦੇਖਦੇ ਨਾ ਕਤਰ ਏਅਰਵੇਜ਼ ਹੈ, ਠੀਕ ਹੈ ਨਾ ਜੀ, ਇਸ ਤਰ੍ਹਾਂ ਦੀਆਂ ਮਤਲਬ ਕਿ ਆਲਾ ਸ਼ਾਨ ਜਿਨ੍ਹਾਂ ਦਾ ਇੱਕ ਬ੍ਰਾਂਡ ਹੈ ਕਿ ਉਸ ਪੱਧਰ ਦੀ ਏਅਰਲਾਈਨ ਬਣਾਉਣੀ ਹੈ।
ਜੀ। ਬਿਲਕੁਲ।
ਟਾਟਾ ਵਾਲਿਆਂ ਨੇ ਲੈ ਲਈ ਨਾ, ਹੁਣ ਇਹ ਉਸ ਉਮੀਦ ਨੂੰ ਵੀ ਝਟਕਾ ਹੈ।
ਹੂੰ। ਜੀ।
ਸਮਝ ਗਏ? ਦੋਨਾਂ ਪਾਸਿਆਂ ਤੋਂ ਆਪਾਂ ਦੇਖਦੇ ਹਾਂ ਕਿ ਬਈ ਐਦਾਂ ਸਿਸਟਮ ਹੈ ਜਿਹੜਾ, ਉਹ ਦੋਨਾਂ ਹੀ ਕੰਪਨੀਆਂ ਜਾਂ ਦੋਨਾਂ ਹੀ ਵੱਡੀਆਂ ਜਿਹੜੀਆਂ ਕਾਰਪੋਰੇਟ ਹੈਗੀਆਂ ਨੇ, ਜਹਾਜ਼ ਬਣਾਉਣ ਵਾਲੀਆਂ ਤੇ ਏਅਰਲਾਈਨ ਚਲਾਉਣ ਵਾਲੀਆਂ, ਇਹ ਧਿਰਾਂ, ਇਹਨਾਂ ਲਈ ਨੁਕਸਾਨਦਾਇਕ ਵੀ ਹੋ ਗਿਆ।
ਜੀ।
ਤੀਜੀ ਚੀਜ਼ ਕਿ ਹਾਲੇ ਤੱਕ ਕੋਈ ਕਾਰਨ ਆਪਾਂ ਸਪਸ਼ਟ ਨਹੀਂ ਗਿਣ ਸਕਦੇ, ਸਪਸ਼ਟ ਨਹੀਂ ਦੱਸ ਸਕਦੇ, ਪਰ ਤੁਸੀਂ ਇੱਕ ਚੀਜ਼ ਜਿਹੜੀ ਹੈ ਨਾ ਉਹ ਦੇਖੋ ਕਿ ਜਹਾਜ਼ ਦੀਆਂ ਹੁਣ ਤੇ ਕਈ ਰਿਕਾਰਡਿੰਗਾਂ ਜਿਹੜੀਆਂ ਬਾਹਰ ਆ ਗਈਆਂ।
ਹੂੰ।
ਮਸਲਨ ਇੱਕ ਸੀਸੀਟੀਵੀ ਹੈ ਕਿ ਜਹਾਜ਼ ਚੜ੍ਹਦਾ ਹੈ, ਮਤਲਬ ਕਿ ਜਿਹਨੂੰ ਟੇਕ ਆਫ ਆਪਾਂ ਕਹਿੰਦੇ ਹਾਂ, ਟੇਕ ਆਫ ਕਰਦਿਆਂ ਵੀ ਉਹ ਜਹਾਜ਼ ਜਿਹੜਾ ਇੱਕ ਉਚਾਈ ਤੇ ਜਾ ਕੇ, ਹੁਣ ਕੋਈ ਛੇ ਸੌ ਫੁੱਟ ਕਹਿੰਦਾ, ਕੋਈ ਸਵਾ ਛੇ ਸੌ ਕਹਿੰਦਾ, ਕੋਈ ਸਾਢੇ ਛੇ ਸੌ, ਕਿ ਉੱਥੇ ਜਾ ਕੇ ਜਹਾਜ਼ ਜ਼ੋਰ ਲਾ ਕੇ ਫਿਰ ਥੱਲੇ ਆਉਣਾ ਸ਼ੁਰੂ ਹੋ ਜਾਂਦਾ ਹੈ।
ਹੂੰ। ਜੀ ਜੀ। ਹੂੰ। ਹੂੰ, ਡਾਊਨ, ਹਾਂ ਬਿਲਕੁਲ, ਵੀਡੀਓ 'ਚ ਸ਼ੋਅ ਹੁੰਦਾ ਸੀ।
ਇਹ ਇਹੀ ਸਾਰਾ ਕੁਝ ਹੋ ਰਿਹਾ ਨਾ।
ਜੀ।
ਇਹਦਾ ਮਤਲਬ ਇਹ ਹੈ ਕਿ ਜੋ ਇੱਕ ਕਨਸਪੀਰੇਸੀ ਕਨਸਪੀਰੇਸੀ ਥਿਊਰੀ ਦਿੱਤੀ ਜਾਂਦੀ ਹੈ ਕਿ ਕੋਈ ਸਾਜ਼ਿਸ਼ ਹੋ ਜਾਏਗੀ ਜਾਂ ਹੋ ਗਈ ਆ, ਉਹ ਤੇ ਘੱਟ ਅਸਰ ਲੱਗਦੇ ਆ ਨਾ, ਕਿਉਂਕਿ ਬਲਾਸਟ ਵਗੈਰਾ ਉੱਤੇ ਹਵਾ 'ਚ ਤਾਂ ਹੋਇਆ ਨਹੀਂ ਹੈ ਜੀ, ਕੋਈ ਸਾਜ਼ਿਸ਼ ਲੱਗਦੀ ਨਹੀਂ, ਥੱਲੇ ਆਉਂਦਾ ਇਮਾਰਤ ਨਾਲ ਟਕਰਾਉਂਦਾ।
ਹੂੰ। ਜੀ ਹਾਂ, ਉਹਦੇ ਡਾਊਨ ਆਉਂਦਾ, ਥੱਲੇ ਆਉਂਦਾ। ਜੀ।
ਇਹ ਤਾਂ ਆਪਣੇ ਸਾਹਮਣੇ ਨੇ ਵਿਜ਼ੂਅਲ।
ਹੂੰ ਹੂੰ।
ਇੱਕ ਮੈਂ ਹੋਰ ਸੜਕ ਦੀ ਦੇਖੀ ਹੈ ਸਰ ਵੀਡੀਓ, ਜਿਵੇਂ ਫਿਲਮਾਂ 'ਚ ਨਹੀਂ ਧਮਾਕਾ ਹੁੰਦਾ, ਅੱਗ ਦਾ ਗੋਲਾ ਨਿਕਲਦਾ ਤੇ ਜਨਤਾ ਹੈ, ਕਾਰਾਂ ਸਮ, ਉਹ ਇਦਾਂ ਦਾ ਹੈ ਡਰਾਵਣਾ ਦ੍ਰਿਸ਼ ਹੈ।
ਧੂੰਆਂ ਧੂੜ ਹੋ ਜਾਂਦਾ ਸਭ। ਹੂੰ।
ਹੁਣ ਉਸ ਤੋਂ ਬਾਅਦ ਅਗਲੀ ਗੱਲ ਸਾਹਿਬ ਉਹ ਇਹ ਆ ਕਿ ਫਿਰ ਕਾਰਨ ਕੀ ਰਿਹਾ ਜੇ ਇੰਨੀ ਕੁ ਉਚਾਈ ਤੇ ਚੜ੍ਹ ਕੇ ਜਹਾਜ਼ ਥੱਲੇ ਨੂੰ ਆ ਕੇ ਕ੍ਰੈਸ਼ ਹੁੰਦਾ, ਕੀ ਕਾਰਨ ਰਿਹਾ?
ਜੀ।
ਤਾਂ ਕੋਈ ਐਕਸਪਰਟ ਹੀ ਦੱਸੇ। ਹੁਣ ਜਾਂਚ ਪੜਤਾਲ ਦਾ ਕੀ ਸਿੱਟਾ ਨਿਕਲਦਾ, ਉਹ ਤੋਂ ਬਾਅਦ ਹੀ ਪਤਾ ਲੱਗੂਗਾ। ਵੱਖ-ਵੱਖ ਇਹਦੇ 'ਚ ਵੀ ਅੱਗੇ ਥਿਊਰੀਆਂ ਨੇ।
ਹੂੰ।
ਕੋਈ ਪਾਇਲਟ ਐਕਸਪਰਟ ਜਿਹੜੇ ਆ ਉਹ ਕਹਿ ਰਹੇ ਆ ਕਿ ਬਈ ਇਹਦੇ ਵਿੱਚ ਇਹ ਹੋ ਸਕਦਾ ਫਿਊਲ ਜ਼ਿਆਦਾ ਹੋਵੇ, ਇੱਕ ਸ਼ਾਇਦ ਕੋਈ ਉਹ ਜਿਹੜਾ ਹੁੰਦਾ ਗੇਅਰ, ਮਤਲਬ ਕਿ ਜਿਹੜਾ ਆਫ ਹੋ ਜਾਂਦਾ, ਉਹ ਕਹਿੰਦੇ ਕਿ ਉਹ ਖੁੱਲ੍ਹਾ ਹੋਇਆ ਸੀਗਾ ਜਿਹੜਾ ਟੇਕ ਆਫ ਤੋਂ ਬਾਅਦ ਬੰਦ ਹੋ ਜਾਣਾ ਚਾਹੀਦਾ।
ਜੀ। ਹੂੰ।
ਇਹਦਾ ਮਤਲਬ ਹੈ ਕਿ ਹੋ ਸਕਦਾ ਕਿ ਰਨਵੇ ਤੋਂ ਉਹਦੀ ਜਿਹੜੀ ਉਡਾਨ ਆ ਠੀਕ ਢੰਗ ਨਾਲ ਉਹ ਹੀ ਨਾ ਭਰ ਹੋ ਸਕੀ ਹੋਵੇ।
ਜੀ।
ਕੁਝ ਲੋਕ ਇਹ ਕਹਿੰਦੇ ਕਿ ਅਹਿਮਦਾਬਾਦ ਉਹਨਾਂ ਏਅਰਪੋਰਟਾਂ ਚੋਂ ਆ ਜਿੱਥੇ ਸਭ ਤੋਂ ਜ਼ਿਆਦਾ ਖਤਰਾ ਰਹਿੰਦਾ ਹੈ ਬਰਡ ਹਿੱਟ ਦਾ। ਬਰਡ ਹਿੱਟ ਮਤਲਬ ਕਿ ਜਾਨਵਰ ਵੱਜਦੇ ਆ ਜਿਹੜੇ, ਪੰਛੀ ਟਕਰਾਉਣਾ।
ਹੂੰ। ਜੀ, ਪੰਛੀ ਕੋਈ ਟਕਰਾ ਜਾਂਦਾ ਜੀ।
ਤਾਂ ਹੋ ਸਕਦਾ ਕਿ ਦੋਵੇਂ ਇੰਜਨ ਜਿਹੜੇ ਆ ਉਹ ਫੇਲ ਕਰ ਗਏ ਹੋਣ, ਪਰ ਇਹ ਹੁਣ ਬਹੁਤ ਜਾਂਚ ਪੜਤਾਲ ਦਾ ਵਿਸ਼ਾ ਹੈ ਕਿ ਦੋਵੇਂ ਇੰਜਨ ਫੇਲ, ਕਿਉਂਕਿ ਆਮ ਤੌਰ ਤੇ ਆਪਾਂ ਦੇਖਦੇ ਹਾਂ ਬੜਾ ਘੱਟ ਇਸ ਤਰ੍ਹਾਂ ਦਾ ਇਤਫਾਕ ਹੁੰਦਾ ਨਾ ਕਿ ਦੋਨੇ ਇੰਜਨ ਫੇਲ ਕਰ ਜਾਣ ਇੱਕੋ ਵੇਲੇ।
ਹੂੰ। ਔਰ ਇਹ ਤੇ ਇੱਕ ਵਾਰੀ ਕਹਿ ਲਓ ਕਿ ਹੂੰ ਜੀ।
ਤਾਂ ਇਹ ਹੁਣ ਜਾਂਚ ਪੜਤਾਲ ਦਾ ਵਿਸ਼ਾ ਹੈ ਕਿ ਇਹ ਵੀ ਇੱਕ ਨੁਕਤਾ ਚੁੱਕ ਰਹੇ ਸਨ ਮਾਹਰ ਕਿ ਜਿਹੜੀ ਕਪੈਸਿਟੀ ਹੈ ਕਿਤੇ ਉਹਦੇ ਨਾਲੋਂ ਵਜਨ ਤੇ ਨਹੀਂ ਜ਼ਿਆਦਾ ਬਣ ਗਿਆ।
ਹੂੰ।
ਸਿੱਧੀ ਫਲਾਈਟ ਸੀ, ਫਿਊਲ ਦਾ ਵੀ ਬਹੁਤ ਜ਼ਿਆਦਾ ਵਜਨ ਸੀ, ਸਮਾਨ ਹੁੰਦਾ ਹੈ, ਯਾਤਰੀਆਂ ਦੀ ਗਿਣਤੀ ਹੈ, ਵਗੈਰਾ ਵਗੈਰਾ। ਇਹ ਹੁਣ ਜਾਂਚ ਪੜਤਾਲ ਦਾ ਵਿਸ਼ਾ। ਪਰ ਮੈਂ ਕਹਿੰਦਾ ਕਿ ਕਿਤੇ ਨਾ ਕਿਤੇ ਜੋ ਇਹ ਦਿੱਤੀ ਜਾ ਰਹੀ ਥਿਊਰੀ ਕਿ ਸਾਜ਼ਿਸ਼ ਹੋ ਸਕਦੀ ਹੈ, ਇਹਦਾ ਇਮਕਾਨ ਘੱਟ ਲੱਗਦਾ ਮੇਰੇ ਖਿਆਲ ਦੇ ਨਾਲ, ਇਹਦੀ ਸੰਭਾਵਨਾ ਤੇ
ਜੀ। ਹੂੰ। ਉਹ ਤਾਂ ਕਰਕੇ ਵੀ ਥੋੜ੍ਹਾ ਜੋੜਤਾ ਵੀ ਅੱਜ ਇੱਕ ਧਮਕੀ ਆ ਗਈ ਬੰਬ ਵਾਲੀ, ਉਹ ਵੈਸੇ।
ਉਹ ਤਾਂ ਫਿਰ ਇਸ ਚੀਜ਼ ਦੇ ਨਾਲ ਜੋੜ ਕੇ ਸ਼ਾਇਦ ਹੋ ਸਕਦਾ ਕਿਸੇ ਨੇ ਇਹ ਕੰਮ ਕੀਤਾ ਹੋਵੇ।
ਹਾਂਜੀ। ਹੂੰ।
ਬਾਕੀ ਇਹ ਚਮਤਕਾਰ ਹੋਇਆ ਵੇਖੋ ਕਿ ਉਹ ਜਿਹੜੇ ਵਿਸ਼ਵਾਸ ਸਾਹਿਬ ਬਚੇ ਆ, ਉਹ ਇੱਕ ਚਮਤਕਾਰ ਹੈ ਸਰ, ਉਹ ਤਾਂ ਬਹੁਤ ਗ੍ਰੇਟ ਚਮਤਕਾਰ ਆ।
ਹੂੰ। ਚਮਤਕਾਰ ਹੈ ਸੱਚੀ।
ਹੁਣ ਤੇ ਜਿਹੜੀ ਮੌਤਾਂ ਦੀ ਗਿਣਤੀ ਆ ਮੇਰੇ ਖਿਆਲ ਦੇ ਨਾਲ ਪੌਣੇ ਤਿੰਨ ਸੌ ਦੇ ਕਰੀਬ ਹੈ।
ਹੂੰ। ਜੀ।
ਅਸੀਂ ਜਦੋਂ ਹਾਈ ਸਕੂਲ ਪਾਸ ਹੋਏ ਆ ਤੇ ਸ਼ਾਇਦ ਉਦੋਂ ਮਤਲਬ ਕਿ ਕਾਲਜ ਚ ਹੋਵਾਂਗੇ ਜਾਂ ਸੀਨੀਅਰ ਸੈਕੰਡਰੀ ਸਕੂਲ ਚ, ਮਤਲਬ ਕਿ ਉਸ ਵੇਲੇ ਇੱਕ ਜਹਾਜ਼ ਡਿੱਗਾ ਸੀ ਚਰਖੀ ਦਾਦਰੀ ਹਰਿਆਣੇ ਚ, ਉਹ ਬਹੁਤ ਅੱਜ ਤੱਕ ਦਾ ਸਭ ਤੋਂ ਵੱਡਾ ਹਾਦਸਾ ਹੈ।
ਹਾਂਜੀ, ਚਰਖੀ ਦਾ। ਹੂੰ। ਦੋ ਜਹਾਜ਼ ਟਕਰਾਏ ਸੀ ਸ਼ਾਇਦ ਉਹ।
ਤਿੰਨ ਸੌ ਤੋਂ ਪਤਾ ਨਹੀਂ ਕੀ ਹੋਇਆ, ਮੈਨੂੰ ਤਾਂ ਥੋੜਾ ਜਿਹਾ ਯਾਦ ਹੈ ਕਿ ਤਿੰਨ ਸੌ ਤੋਂ ਵੱਧ ਮੌਤਾਂ ਹੋਈਆਂ ਸਨ।
ਦੋ ਜਹਾਜ਼ ਟਕਰਾਏ ਸੀ ਕਹਿੰਦੇ ਜੀ। ਜੀ।
ਇਹਦਾ ਮਤਲਬ ਹੈ ਕਿ ਦੂਜਾ ਇਹ ਵੱਡਾ ਹਾਦਸਾ ਹੈ ਜਿਹਦੇ ਚ ਹੁਣ ਤੱਕ ਇੰਨੀਆਂ ਜਾਨਾਂ ਚਲੇ ਗਈਆਂ।
ਹੂੰ।
ਤੇ ਬਾਕੀ ਉਹ ਜਿਹੜਾ ਬੰਦਾ ਬਚਿਆ, ਪਹਿਲਾਂ ਕਿਹਾ ਗਿਆ ਕਿ ਉਹਨੇ ਛਾਲ ਮਾਰ ਦਿੱਤੀ ਆ, ਛਾਲ ਮਾਰ ਦਿੱਤੀ ਆ।
ਹੂੰ। ਹੂੰ।
ਨਹੀਂ, ਹੁਣ ਉਹਨੇ ਦੱਸਿਆ ਕਿ ਬਈ ਕੁਦਰਤੀ ਮਿਹਰਬਾਨ ਹੁੰਦੀ ਹੈ, ਕਿਉਂਕਿ ਛਾਲ ਯਾਰ ਜੇ ਮੰਨ ਲਓ ਆਪਾਂ ਛੇ ਸੌ ਫੁੱਟ ਦੇਖਦੇ ਹਾਂ ਜਾਂ ਪੰਜ ਸੌ, ਚਾਰ ਸੌ, ਤਿੰਨ ਸੌ ਫੁੱਟ ਤੋਂ ਵੀ ਛਾਲ ਮਾਰਨੀ ਸਰ ਬਹੁਤ ਉਚਾਈ ਬਣ ਜਾਂਦੀ ਹੈ, ਹਨਾ,
ਹੂੰ। ਬਹੁਤ ਉਚਾਈ ਹੋ ਜਾਂਦੀ ਹੈ। ਬਾਕੀ ਉਹ ਹੈ ਵੀ ਕਹਿ ਲਓ ਕਿ ਹੋਸਟਲ ਦਾ ਏਰੀਆ ਸੀਗਾ, ਹਨਾ।
ਪਤਾ ਨਹੀਂ ਹਨਾ ਕਿੱਦਾਂ ਤਾਂ। ਪਰ ਉਹ ਹੁਣ ਸਪਸ਼ਟ ਹੋਇਆ ਕਿ ਇਸ ਮਾਮਲੇ ਦੇ ਵਿੱਚ ਇਹ ਹੋਇਆ ਕਿ ਉਹ ਸ਼ਾਇਦ ਐਮਰਜੈਂਸੀ ਡੋਰ ਦੇ ਬਿਲਕੁਲ ਕੋਲੇ ਸੀ, ਕੁਦਰਤੀ ਉਹਦੀ ਜਿਹੜੀ ਸੀਟ ਸੀ ਉਹ ਟੁੱਟ ਗਈ, ਹੋ ਸਕਦਾ ਸੀਟ ਸਮੇਤ ਹੀ ਡਿੱਗਾ ਹੋਵੇ।
ਜੀ। ਹੂੰ। ਉਹ ਕੁਦਰਤ ਹੈ, ਕਹਿ ਲਓ ਕਿ ਕੁਦਰਤ ਦੇ ਕਰਿਸ਼ਮਾ ਹੀ ਹੈ ਜੀ।
ਇਹ ਇਹ ਚਮਤਕਾਰ ਹੈ ਇਸ ਸਾਰਾ, ਬਾਕੀ ਤਾਂ ਦੁਖਾਂਤ ਹੈ, ਦੇਖੋ ਦਰਦ ਹੈ, ਚੀਕੋ ਪੁਕਾਰ ਹੈ, ਕੋਈ ਆਸ਼ੀਰਵਾਦ ਦੇ ਕੇ ਆਪਣੀ ਧੀ ਨੂੰ ਚਾੜ੍ਹ ਕੇ ਆਇਆ ਸੀ, ਉਹ ਪਹੁੰਚ ਨਾ ਸਕੀ।
ਜੀ। ਬਿਲਕੁਲ।
ਇੱਕ ਫੈਮਿਲੀ ਡਾਕਟਰ ਸਾਹਿਬਾਂ ਆਪਦੇ ਪਤੀ ਨਾਲ ਤਿੰਨ ਬੱਚੇ ਆ, ਖਤਮ ਸਭ ਕੁਝ।
ਜੀ। ਹੂੰ ਹੂੰ। ਬਿਲਕੁਲ।
ਮਤਲਬ ਕਿ ਕੋਈ ਮਾਂ ਆਪਣੀ ਧੀ ਕੋਲ ਚੱਲੀ ਸੀ। ਇਹਦੇ ਚ ਮੇਰੇ ਖਿਆਲ ਦੇ ਨਾਲ ਪੰਜਾਹ ਤੋਂ ਵੱਧ ਤੇ ਬ੍ਰਿਟਿਸ਼ ਪਾਸਪੋਰਟ ਹੋਲਡਰ ਹੀ ਚਲੇ ਗਏ ਨਾ।
ਜੀ ਜੀ।
ਸੋ ਇਸ ਕਰਕੇ ਤਾਂ ਹੀ ਮੈਂ ਕਿਹਾ ਸੀ ਸ਼ੁਰੂ ਦੇ ਵਿੱਚ ਕਿ ਟਾਟਾ ਨੂੰ ਵੀ ਬਹੁਤ ਵੱਡਾ ਝਟਕਾ ਹੈ, ਕੁੱਲ ਮਿਲਾ ਕੇ ਬਹੁਤ ਵੱਡਾ ਹਾਦਸਾ ਹੈ, ਦੁਖਦ ਹੈ, ਬੜਾ ਵੱਡਾ ਦੁਖਾਂਤ ਹੈ, ਪਰ ਇਹਦੀ ਜਾਂਚ ਪੜਤਾਲ ਸਹੀ ਹੋਣੀ ਚਾਹੀਦੀ ਆ।
ਹੂੰ।
ਅਮਿਤ ਸ਼ਾਹ ਦਾ ਬਿਆਨ ਨਿਰਾਸ਼ਾਜਨਕ ਆ ਕਿ ਦੇਖੋ ਜੀ ਇਹ ਕਿਸਮਤ ਦਾ ਜਾਂ ਇਸ ਤਰ੍ਹਾਂ ਦਾ ਹਵਾਲਾ ਦੇ ਕੇ ਉਹ ਛੁੱਟ ਨਹੀਂ ਸਕਦੇ ਕੁਝ ਚੀਜ਼ਾਂ 'ਚ, ਕਿਉਂਕਿ ਏਅਰਲਾਈਨਸ ਦੀਆਂ ਸ਼ਿਕਾਇਤਾਂ ਇੰਡੀਆ 'ਚ ਬਹੁਤ ਜ਼ਿਆਦਾ ਆ ਰਹੀਆਂ ਨੇ ਪਿਛਲੇ ਸਮੇਂ ਤੋਂ।
ਹੂੰ। ਜੀ ਬਿਲਕੁਲ। ਹੂੰ। ਜੀ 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 ਮਿੰਟੂ ਜੀ, ਬਿਲਕੁਲ। ਬਹੁਤ ਸਾਰੇ ਦੋਸਤ ਜਿਹੜੇ ਆ ਜੀ ਉਹ ਲਗਭਗ ਇਹ ਕਹਿ ਰਹੇ ਨੇ ਕਿ ਭਾਈ ਏਅਰ ਇੰਡੀਆ ਦੀ ਜਿਹੜੀ ਸਰਵਿਸ ਆ ਉਹ ਬਹੁਤੀ ਵਧੀਆ ਨਹੀਂ ਹੈ, ਬਹੁਤੇ ਦੋਸਤ ਇਹ ਕਹਿ ਰਹੇ ਨੇ। ਉਹ ਜਿਸ ਤਿਵਾਰੀ ਜੀ ਦੱਸ ਰਹੇ ਨੇ ਕਿ ਚਰਖੀ ਦਾਦਰੀ ਦੇ ਵਿੱਚ ਦੋ ਜਹਾਜ਼ ਹੀ ਟਕਰਾਏ ਸੀ ਕਹਿੰਦੇ, ਤੇ ਕੋਈ ਪੰਛੀ ਨਹੀਂ ਟਕਰਾਇਆ, ਨਾ ਹਵਾ ਤੇਜ਼ ਸੀ, ਗੇਅਰ 'ਚ ਨੁਕਸ ਜਾਂ ਉਡਾਨ ਲਈ ਰਨਵੇ 'ਤੇ ਸਹੀ ਸਪੀਡ ਨਹੀਂ ਮਿਲੀ।
ਹਾਂ ਜੀ, ਇਹ ਚੀਜ਼ਾਂ ਜਿਹੜੀਆਂ ਨੇ ਹੋ ਸਕਦਾ ਹੈ, ਕਿਉਂਕਿ ਦੇਖੋ ਮੈਂ ਉਹੀ ਕਹਿਣਾ, ਜੇ ਕੋਈ ਟੈਕਨੀਕਲੀ ਮਤਲਬ ਕਿ ਹੁਣ ਆਪਾਂ ਇੰਨੇ ਮਾਹਰ ਨਹੀਂ ਹੈ, ਆਪਾਂ ਐਵੇਂ ਕੋਈ ਬਹਿਸ ਕਰੀਏ ਕਿ ਯਾਨੀ ਜੇ ਕੋਈ ਸਿਸਟਮ ਦੇ ਵਿੱਚ ਆਏਗੀ, ਪ੍ਰੋਗਰਾਮਿੰਗ ਦੇ ਵਿੱਚ ਕੋਈ ਤਕਨੀਕੀ ਐਰਰ ਹੈ, ਤਾਂ ਬੋਇੰਗ ਵਾਸਤੇ ਬਹੁਤ ਵੱਡਾ ਝਟਕਾ ਹੈ।
ਜੀ। ਮਾਰ ਨਹੀਂ, ਬਿਲਕੁਲ ਜੀ। ਜੀ। ਹੂੰ।
ਠੀਕ ਹੈ ਨਾ ਜੀ?
ਜੀ।
ਪਾਇਲਟ ਬਹੁਤ ਮਾਹਰ ਸੀਗਾ, ਉਧਰੋਂ ਸੰਭਾਵਨਾ ਘੱਟ ਹੈ, ਬਹੁਤ ਜ਼ਿਆਦਾ ਤਜਰਬਾ, ਸਮਿਤ ਜੀ ਦਾ ਬਹੁਤ ਜ਼ਿਆਦਾ ਤਜਰਬਾ ਸੀਗਾ।
ਹਾਂ ਬਿਲਕੁਲ, ਉਹਦੇ ਕੋਲ ਤੇ ਤਜਰਬਾ ਵੀ ਬਹੁਤ ਜ਼ਿਆਦਾ ਸੀ ਕਹਿੰਦੇ ਜਹਾਜ਼ ਉਡਾਉਣ ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਮੱਦੇਨਜ਼ਰ ਸਾਨੂੰ ਵੇਟ ਕਰਨਾ ਚਾਹੀਦਾ ਕਿ ਕੀ ਕਾਰਨ ਰਹੇ ਆ।
ਹੂੰ।
ਉਹ ਜਿਹੜਾ ਗੇਅਰ ਵਾਲਾ ਮਸਲਾ ਦੱਸ ਰਹੇ ਆ ਕਿ ਉਹ ਆਫ ਹੋਣਾ ਚਾਹੀਦਾ ਸੀ, ਉਹ ਖੁੱਲ੍ਹਾ ਸੀਗਾ, ਇਹ ਇਹ ਬਹੁਤ ਵੱਡੀ ਗੱਲ ਹੈ ਜੀ।
ਜੀ ਹਾਂ, ਇਹ ਵੀ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਐਡਾ ਵੱਡਾ ਜਹਾਜ਼, ਇੰਨੇ ਯਾਤਰੀ ਹੈ ਤੇ ਕੋਈ ਚੀਜ਼ ਓਪਨ ਪਈ ਹੈ ਉਹਦੀ ਨਾ।
ਜੀ ਜੀ ਲੈਂਡਿੰਗ ਗੇਅਰ ਕਹਿੰਦੇ ਨੇ ਉਹਨੂੰ, ਵੀ ਉਹ ਖੁੱਲ੍ਹਾ ਕਿਵੇਂ ਰਹਿ ਗਿਆ, ਇਹ ਇੱਕ ਬਹੁਤ ਵੱਡਾ ਸਵਾਲ ਹੈ, ਪ੍ਰਸ਼ਨ ਚਿੰਨ੍ਹ।
ਜੀ। ਹੂੰ। ਜੀ ਜੀ। ਖੈਰ ਚਲੋ, ਇਸ ਖਬਰ ਦੇ ਨਾਲ ਜੁੜੇ ਇੱਕ ਆਪਾਂ ਕਮੈਂਟ ਪੜ੍ਹ ਕੇ ਫਿਰ ਅੱਗੇ ਨੂੰ ਚੱਲਦੇ ਹਾਂ।
ਜੀ ਜੀ
ਕੁਲਦੀਪ ਸਿੰਘ ਗਰੇਵਾਲ ਜੀ ਕਹਿ ਰਹੇ ਨੇ ਕਿ ਬਲੈਕ ਬਾਕਸ ਤੋਂ ਕਹਿੰਦੇ ਪਤਾ ਚੱਲੇਗਾ ਵੀ ਐਕਸੀਡੈਂਟ ਕਿਉਂ ਹੋਇਆ ਸੀਗਾ, ਤੇ ਬਲੈਕ ਬਾਕਸ ਇਹ ਕਹਿ ਰਹੇ ਨੇ, ਮਿੱਤਰ ਦੱਸ ਰਹੇ ਨੇ ਕਿ ਮਿਲ ਗਿਆ, ਗ੍ਰੈਫੀ ਜੀ ਦੱਸ ਰਹੇ ਨੇ।
ਹੂੰ ਸਹੀ ਹੈ ਜੀ, ਮਿਲ ਗਿਆ ਸੀਗਾ ਜੀ।
ਤੇ ਚਲੋ ਜੀ, ਇਹ ਤੇ ਇੰਤਜ਼ਾਰ ਦਾ ਵਿਸ਼ਾ, ਪਰ ਹੈ ਬਹੁਤ ਮੰਦਭਾਗਾ ਹੈ ਨਾ, ਇੰਨੇ ਲੋਕਾਂ ਦਾ ਇੱਕੋ ਦਮ ਚਲੇ ਜਾਣਾ, ਉਹਨਾਂ ਦੇ ਪਰਿਵਾਰਾਂ ਦੇ ਨਾਲ ਸੰਵੇਦਨਾ ਸਾਡੀ ਸੀ ਨਾ।
ਹਾਂ ਬਿਲਕੁਲ, ਇੱਕ ਲੜਕੀ ਜਿਹੜੀ ਹੈ, ਹਾਂਜੀ, ਖੁਸ਼ਕਿਸਮਤ ਲੜਕੀ ਹੈ, ਉਹਨੇ ਕੱਲ੍ਹ ਇੰਟਰਵਿਊ ਵੀ ਦਿੱਤਾ।
ਹੂੰ।
ਉਹ ਸ਼ਾਇਦ ਟ੍ਰੈਫਿਕ 'ਚ ਫਸ ਗਈ ਤੇ ਕੁਝ ਮਿੰਟ ਲੇਟ ਹੋ ਗਈ, ਉਹ ਬਚ ਗਈ।
ਜੀ।